ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਤੇ ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਤੇ। ਤੇ ਅੱਜ ਚੱਲੇ ਆਪਾਂ ਦਵਿੰਦਰ ਸਿੰਘ ਦੇ ਘਰੇ, ਤੇ ਉਹਨਾਂ ਦਾ ਅੱਜ ਸਹਿਜ ਪਾਠ ਦਾ ਭੋਗ ਹੈਗਾ। ਤੇ ਅੱਜ ਦਿਖਾਵਾਂ ਤੁਹਾਨੂੰ ਭੋਗ ਦੇ ਉੱਤੇ ਸਾਰੀਆਂ ਕੀ ਕੀ ਤਿਆਰੀਆਂ ਨੇ। ਤੇ ਆਜੋ ਮਿਲਦੇ ਹਾਂ ਹੁਣ ਉਹਨਾਂ ਦੇ, ਆਪਾਂ ਚੱਲਦੇ ਹਾਂ ਘਰ ਨੇ।
ਸਲਾਮ ਜਵਾਬ ਹੋਵੈ ਕਰੇ ਚਾਕਰੀ ਨਾਲੇ ਗਾਣ ਬਖਾਨ ਗੱਲਾਂ ਕਰੇ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਜੋ ਜੀਵ ਸੋ ਗਵੈ ਲੋਕਾ ਆਧਾਰੋ। ਨੀਚੇ ਵਿਕ ਨਾਲੇ ਆਣੇ ਦੋਸ ਦੀ ਕਦੇ ਨ ਆਵੈ ਰਾਸ। ਵਸਤੂ ਅੰਦਰ ਵਸਤ ਸਮਾਵੈ ਦੂਜੀ ਹੋਵੈ ਪਾਸ। ਸਾਹਿਬ ਸੇਤੀ ਕੂੜ ਕਮਾਣੈ ਕੂੜ ਹੋਵੈ ਨਾਨਕ ਸ਼ਬਦ ਵਿਗਾਸ। ਨਾਲੇ ਆਣੇ ਪਾਣੀ ਅੰਦਰ ਲੀਕ ਜਿਉ ਤਿਸ ਦਾ ਥਾਉ ਨ ਦੇਉ। ਜੇ ਕੀਮਤ ਚੰਗੀ ਕਰੇ ਦੂਜੀ ਦੀਵੇ ਆਸ। ਪੌੜੀ। ਸਤਿਗੁਰੂ ਦੀ ਆਰਤੀ ਦੇ ਸਿੱਖਾਂ ਦਾ ਮਨ ਨੀਵਾ, ਮੱਤ ਉੱਚੀ, ਮੱਤ ਪੱਤ ਦਾ ਰਸਤਾ ਭੋਗ। ਹੇ ਅਕਾਲ ਪੁਰਖ ਆਪਣੇ ਪੰਜ ਪੁਰਖ ਹੋਵੇ ਪਾਪੀ ਆਪਣੀ ਨਿਮਾਣਾ ਗਾਵ। ਤੇ ਗੁਣ ਗੁਰਦੁਆਰਿਆਂ ਨੂੰ ਧਾਮਾਂ ਤੇ ਜਿਹਨਾਂ ਤੋਂ ਪੰਜ ਅੰਮ੍ਰਿਤ ਫੜਿਆ ਗਿਆ ਹੈ ਜੀ, ਖੁੱਲੇ ਬਖਸ਼ਣ ਵਾਸਤੇ ਵਸਤੂ ਅੰਮ੍ਰਿਤ ਦਾਨ ਕਰੇ ਖਾਲਸਾ ਦੀ ਮੱਤ। ਹੇ ਨਿਮਾਣਿਆਂ ਦੇ ਮਾਨ, ਸਤਿਗੁਰੂ ਕਾਨਿਆਂ ਦੇ ਕੰਨ। ਗੁਰੂ ਗ੍ਰੰਥ ਜੀ ਮੰਨਿਆ, ਜੋ ਗ੍ਰੰਥ ਹੈ ਕੋ ਚੱਲੈ। ਰਾਜ ਕਰੇਗਾ ਖਾਲਸਾ ਕੀ ਰਹਿਣਾ। ਵਾਰ ਹੋਏ ਮਿਲਾਂਗੇ ਵਚਨ ਸੰਗ ਵਾਹਿਗੁਰੂ ਨਾਮ ਜਹਾਜ਼ ਹੈ। ਜੋ ਸਰਧਾ ਕਰ ਸੇਵਦੇ, ਜੋ ਸਰਧਾ ਕਰ ਸੇਵਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਹਾਂਜੀ, ਆਪਾਂ ਭੋਗ ਪੈ ਗਿਆ ਸੀ ਤੇ ਆਪਾਂ ਆ ਗਏ ਸੀਗੇ ਘਰੇ। ਤੇ ਹੁਣ ਆਪਾਂ ਇੱਕ ਤਾਂ ਕਰਨੀ ਆ ਟਰੈਕਟਰ ਦੀ ਟੈਂਕੀ ਸਾਫ਼ ਤੇ ਇੱਕ ਕਰਨੀ ਇਹਦੇ ਫਿਲਟਰ ਸਾਫ਼, ਜਾਂ ਫਿਲਟਰਾਂ ਨੂੰ ਚੇਂਜ ਕਰਾਂਗੇ, ਦੇਖਦੇ ਹਾਂ ਕੀ ਬਣਦਾ। ਕਿਉਂਕਿ ਇਹਦਾ ਨਾ ਜਦੋਂ ਆਪਾਂ ਚਲਾਉਣਾ ਇਹਦਾ ਤੇਲ ਟੈਂਕੀ 'ਚੋਂ ਪੂਰਾ ਸਹੀ ਨਹੀਂ ਆਉਂਦਾ। ਮੰਨ ਕੇ ਚੱਲੋ ਵੀ ਇੱਕ ਤਾਂ ਟੈਂਕੀ ਵਾਲਾ ਫਿਲਟਰ ਇਹਦਾ ਖਰਾਬ ਹੈਗਾ, ਇੱਕ ਉਹ ਨਵਾਂ ਪਾਵਾਂਗੇ ਤੇ ਥੱਲੇ ਵਾਲੇ ਫਿਲਟਰ ਵੀ ਦੇਖਾਂਗੇ ਕੀ ਬਣਦਾ। ਲਓ ਜੀ, ਟਰੈਕਟਰ ਕਰਦੇ ਆਪਾਂ ਸਟਾਰਟ ਤੇ ਕਰਦੇ ਹਾਂ ਬਾਹਰੇ। ਲਓ ਜੀ, ਆਪਣਾ ਤੇਲ ਨਿਕਲ ਰਿਹਾ ਤੇ ਫਿਲਟਰ ਆਪਾਂ ਖੋਲ ਲਿਆ ਤੇ ਦੇਖੋ ਫਿਲਟਰ ਬਿਲਕੁਲ ਬੰਦ ਹੋਇਆ ਪਿਆ ਸੀ ਜਾਲੀ ਵਾਲਾ ਟੈਂਕੀ ਵਾਲਾ। ਤੇ ਹੁਣ ਇਹਦੀ ਕਰਾਂ ਸਫਾਈ ਤੇ ਨਿਕਲ ਰਿਹਾ ਤੇਲ ਬਾਲਟੀਆਂ 'ਚ। ਲਓ ਜੀ, ਫਿਲਟਰ ਹੋ ਗਿਆ ਸਾਫ਼ ਤੇ ਆਪਾਂ ਧੋਤਾ ਤੇ ਓਨਾ ਟਾਈਮ ਆਪਾਂ ਨੂੰ ਰੱਖਦੇ ਹਾਂ ਧੁੱਪੇ, ਸੁੱਕੂਗਾ ਤੇ ਨਾਲੇ ਤੇਲ ਨੁੱਚੜ ਜੂ। ਓਨਾ ਟਾਈਮ ਆਪਾਂ ਨਵਾ ਕੇ ਆਉਣੇ ਆ ਮੱਝਾਂ ਤੇ ਉਸ ਤੋਂ ਬਾਅਦ ਇਹਨੂੰ ਕਸਾਂਗੇ। ਲਓ ਜੀ, ਫਿਲਟਰ ਆਪਾਂ ਸਾਫ਼ ਕਰਕੇ ਦੁਬਾਰੇ ਕੱਸਤਾ ਤੇ ਹੁਣ ਕਰਦੇ ਹਾਂ ਚੈੱਕ ਰੇਸਾਂ ਰੂਸਾਂ ਦੇ ਕੇ। Okay, done. ਲਓ ਜੀ, ਅੱਜ ਆਪਣਾ ਮਿੱਤਰ ਜਾ ਰਿਹਾ ਬਾਹਰੇ ਤੇ ਇਹਦਾ ਕੱਟਦੇ ਹਾਂ ਕੇਕ ਤੇ ਸਾਰੇ ਆਸੇ ਆਸ ਗੁਆਂਢ ਦੀਆਂ ਲੇਡੀਜ਼ ਹੋਈਆਂ ਨੇ ਇਕੱਠੀਆਂ ਕੇਕ ਕੱਟਣ ਲਈ। ਤੇ ਪਾਪਨ ਸਿੰਘ, ਸਾਜਨਪ੍ਰੀਤ ਸਿੰਘ ਮੁੰਡੇ ਦਾ ਵੱਡਾ ਭਾਈ, ਦਾਦਾ ਜੀ, ਉਹਦੇ ਫਾਦਰ ਸਾਹਿਬ, ਚਾਚਾ ਜੀ। How you feel, bro? Okay. ਲਓ ਜੀ, ਕੁਲਦੀਪ ਸਿੰਘ ਸਪੈਸ਼ਲ ਆਏ ਪਟਿਆਲੇ ਤੋਂ ਜੀ। ਲਓ ਜੀ, ਆਪਣੇ ਆ ਗਏ ਮਾਤਾ ਜੀ ਤੇ ਆਪਣੇ ਡੈਡੀ ਸਾਹਿਬ ਮੁੰਡੇ ਨੂੰ ਵਧਾਈਆਂ ਦਿੰਦੇ ਹੋਏ ਤੇ ਸ਼ਗਨ ਦਿੰਦੇ ਹੋਏ। ਕੇਕ ਪਾ ਦਿਓ ਮੂੰਹ 'ਚ।
ਇੱਧਰ ਜਾ
ਹੁਣ ਨਹੀਂ, ਹੁਣ ਕੇਕ ਤੂੰ ਹੀ ਖਵਾ ਸੋਡਾ ਸਾਰਿਆਂ ਨੂੰ, ਮੁੰਡਾ ਕੇਕ ਖਵਾ। ਹਾਂ ਮਾਸੀ। ਅਸੀਂ ਆਏ ਹੋਏ ਸਾਡੇ ਜੱਸੇ ਦੇ ਜੋਰਾਵਰ ਦੇ ਚਾਚੇ ਦੇ ਘਰੇ ਆਏ ਹੋਏ ਇੱਧਰ।
ਲਓ ਜੀ, ਅੱਜ ਆਪਣਾ ਯਾਰ ਚੱਲਿਆ ਇੰਗਲੈਂਡ। ਰਾਤ ਨੂੰ ਕਿੰਨੇ ਵਜੇ? ਦੋ ਵਜੇ। ਰਾਤ ਦੋ ਵਜੇ ਦੀ ਫਲਾਈਟ ਹੈ ਜੀ। ਤੇ ਕੇਕ ਅਸੀਂ ਕੱਟ ਲਿਆ ਤੇ ਸਾਰਿਆਂ ਨੇ ਖਾ ਲਿਆ ਤੇ ਸਾਰੇ ਯਾਰ ਮਿੱਤਰਾਂ ਨਾਲ ਹੋ ਗਈਆਂ ਫੋਟੋਆਂ। ਚਲੋ, ਬੈਸਟ ਆਫ ਲੱਕ ਬਾਈ।